ਅਜੇ ਅਗਿਆਨ ਦੇ ਮਾਰਗ ਤੇ ਤੁਰੇ ਨੇ। ਸਤਿਗੁਰੂ ਸਾਨੂੰ ਅੱਜ ਕੀ ਕਹਿੰਦੇ ਨੇ? ਮੂਲ ਸੰਭਾਲੋ। ਓਏ ਗੁਰੂ ਕੇ ਪਿਆਰੇ ਗੁਰਸਿੱਖੋ, ਇਸ ਮਾਇਆ ਦੀ ਨੀਂਦ ਵਿੱਚੋਂ ਜਾਗੋ, ਆਤਮ ਬੋਧ ਦੇ ਗਿਆਨ ਨੂੰ ਝੋਲੀ ਪਵਾਓ। ਗੁਰੂ ਦਾ ਗਿਆਨ ਤੁਹਾਨੂੰ ਜਗਾਉਂਦਾ ਹੈ, ਆਵਾਜ਼ਾਂ ਸਤਿਗੁਰੂ ਮਾਰਦਾ ਏ। ਤੇ ਕਿਵੇਂ ਮਾਰਦਾ ਹੈ ਸਤਿਗੁਰੂ ਜਦੋਂ ਆਵਾਜ਼ ਦਿੰਦਾ ਸਾਨੂੰ ਜਗਾਉਣ ਲਈ? ਕਬੀਰ ਸੂਤਾ ਕਿਆ ਕਰੈ, ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਵਿਛੁਰਾ ਤਾਹੀ ਕੇ ਸੰਗ ਲਾਗ। ਮੂਲ ਸਮਾਲੋ, ਮੂਲ ਸਮਾਲੋ ਦਾ ਅਰਥ ਜਾ ਕੇ ਸੰਗ ਤੇ ਵਿਛੁਰਾ, ਜਿਹਦੇ ਨਾਲੋਂ ਵਿਛੜ ਕੇ ਇਹਨਾਂ ਜੂਨਾਂ ਦੀ ਯਾਤਰਾ ਵਿੱਚ ਤੂੰ ਤੁਰਿਆ ਹੈ, ਇਹ ਸਰੀਰ ਦਾ ਚੋਲਾ ਲੈ ਕੇ ਸੰਸਾਰ ਵਿੱਚ ਆਇਆ ਹੈ, ਉਸ ਮੂਲ ਪਰਮੇਸ਼ਰ ਰੱਬ ਜੀ ਨੂੰ ਚੇਤੇ ਕਰ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀਏ। ਮੇਰੇ ਸਤਿਗੁਰੂ ਮਨ ਨੂੰ ਕਹਿੰਦੇ ਨੇ, ਮਨ ਤੂੰ ਜੋਤ ਸਰੂਪ ਹੈ, ਹੈ ਤੇ ਤੂੰ ਰੱਬ ਦੀ ਜੋਤ ਦਾ ਸਰੂਪ ਹੈ। ਉਸ ਪਰਮ ਜੋਤ ਵਿੱਚੋਂ ਹੀ ਤੇਰੀ ਜੋਤ ਪ੍ਰਗਟ ਹੋਈ ਹੈ, ਉਸ ਪਰਮ ਜੋਤ ਵਿੱਚੋਂ ਹੀ ਤੇਰਾ ਆਕਾਰ, ਤੇਰਾ ਇਹ ਸਰੀਰ ਦਾ ਪਸਾਰਾ ਬਣਿਆ ਏ। ਸਰੀਰ ਨੂੰ ਚਲਾਉਣ ਵਾਲੀ ਆਤਮਾ ਦੀ ਜੋਤ ਵੀ ਉਸੇ ਪਰਮ ਜੋਤ ਦਾ ਹਿੱਸਾ ਏ। ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮੂਲ ਸਮਾਲੋ ਅਚੇਤ ਗਵਾਰਾ। ਆਪਣਾ ਮੂਲ ਪਛਾਣ, ਆਪਣੇ ਮੂਲ ਦੀ ਪਛਾਣ ਕਰ। ਧਿਆਨ ਰੱਖਿਆ ਜੇ, ਮੈਂ ਕਈ ਵਾਰ ਬੇਨਤੀ ਕਰਨਾ, ਗੁਰੂ ਕੀ ਸੰਗਤ, ਦੁਨੀਆ ਵਿੱਚ ਜਾਣ ਪਛਾਣ ਬਣਾਉਣ ਲਈ ਅਸੀਂ ਬੜਾ ਕੁਝ ਕਰਨੇ ਆ। ਜਾਣ ਪਛਾਣ ਬਣਦੀ ਏ, ਰੋਜ਼ ਬਣਾਉਂਦੇ ਆ, ਰੋਜ਼ ਨਵੀਂ ਮਿੱਤਰਤਾ ਦੀ ਸਾਂਝ ਬਣਾਈ ਦੀ ਏ, ਸਾਡੀ ਜਾਣ ਪਛਾਣ ਵੱਧ ਜਾਏ। ਕਈ ਵਾਰ ਅਣਜਾਣ ਬੰਦਿਆਂ ਨੂੰ ਵੀ ਬੰਦਾ ਸਤਿ ਸ੍ਰੀ ਅਕਾਲ ਕਰਕੇ ਲੰਘਦਾ, ਨਮਸਕਾਰ ਕਰਦਾ ਹੈ, ਤੇ 2, 4, 10 ਵਾਰ ਕਿਸੇ ਨੂੰ, ਨਵੇਂ ਅਣਜਾਣ ਬੰਦੇ ਨੂੰ ਤੁਸੀਂ ਸਤਿ ਸ੍ਰੀ ਅਕਾਲ ਕਹੋਗੇ ਨਾ, ਉਹਦੇ ਨਾਲ ਵੀ ਤੁਹਾਡੀ ਪਛਾਣ ਬਣ ਜਾਏਗੀ। ਧਿਆਨ ਮਾਰਿਆ ਜੇ, ਦੁਨੀਆ ਵਿੱਚ ਪਛਾਣ ਬਣਾਉਣ ਲਈ, ਦੁਨੀਆ ਵਿੱਚ ਜਾਣ ਪਛਾਣ ਵਧਾਉਣ ਲਈ ਤੇ ਅਸੀਂ ਬਹੁਤ ਕੁਝ ਕਰਨੇ ਆ, ਰੱਬ ਨਾਲ ਜਾਣ ਪਛਾਣ ਬਣੀ ਹੈ ਕਿ ਨਹੀਂ ਬਣੀ, ਸਾਨੂੰ ਕੋਈ ਪਤਾ ਨਹੀਂ ਹੈ।